ਸਕੂਲਾਂ ਤੋਂ ਵਾਂਝੇ ਤੇ ਪੜ੍ਹਾਈ ਛੱਡ ਚੁੱਕੇ ਬੱਚਿਆਂ ਨੂੰ ਮੁੜ ਸਕੂਲਾਂ ਤੱਕ ਪਹੁੰਚਾਉਣ ਦੇ ਟੀਚੇ ਨੂੰ ਹਾਸਲ ਕਰਨ ਲਈ ਪਟਿਆਲਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਰੰਭੇ ਇੱਕ ਨਿਵੇਕਲੇ ਪ੍ਰੋਜੈਕਟ ਦੀਆਂ ਨਵੀਆਂ ਰਾਹਾਂ ਦੀ ਸ਼ੁਰੂਆਤ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਰਵਾਈ। ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਇੱਕ ਸਮਾਰੋਹ ਦੌਰਾਨ ਪੜ੍ਹਨਾ ਹੈ, ਪੜ੍ਹਾਉਣਾ ਹੈ, ਸਭ ਨੂੰ ਨਾਲ ਲੈ ਕੇ ਜਾਣਾ ਹੈ ਦੇ ਤਹਿਤ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਅਤੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਨੇ ਨਵੀਆਂ ਰਾਹਾਂ ਪ੍ਰੋਜੈਕਟ ਅਧੀਨ ਐਸਸੀ ਕਾਰਪੋਰੇਸ਼ਨ ਅਤੇ ਮਨਕੂ ਐਗਰੋਟੈਕ ਪ੍ਰਾਈਵੇਟ ਲਿਮਟਿਡ ਸਮਾਣਾ ਦੇ ਐਮਡੀ ਸੁਖਵਿੰਦਰ ਸਿੰਘ ਮਨਕੂ ਵੱਲੋਂ ਸੀਐਸਆਰ ਫੰਡ ਦੇ ਸਹਿਯੋਗ ਸਦਕਾ ਬਾਈ ਈ ਰਿਕਸ਼ੇ ਸਵੈ ਸਹਾਇਤਾ ਸਮੂਹ ਦੀਆਂ ਮੈਂਬਰ ਔਰਤਾਂ ਨੂੰ ਪ੍ਰਦਾਨ ਕੀਤੇ।
ਜਿਹੜਾ ਅੱਜ ਪ੍ਰੋਗਰਾਮ ਕਰਾਇਆ ਜਾ ਰਿਹਾ ਜੀ।
ਅੱਜ ਦਾ ਪ੍ਰੋਗਰਾਮ ਜੀ ਬਹੁਤ ਇੱਕ ਨਿਵੇਕਲਾ ਪ੍ਰੋਗਰਾਮ ਹੈ ਕਿ ਬਹੁਤ ਸਾਰੇ ਬੱਚੇ ਆ, ਚਾਹੇ ਉਹ ਭੱਠਿਆਂ ਦੇ ਉੱਤੇ ਜਾਂ ਸਲੱਮ 'ਚ ਰਹਿੰਦੇ ਆ ਤੇ ਸਕੂਲ ਉੱਥੋਂ ਦੂਰ ਆ। ਜਿਹੜੇ ਤਾਂ ਨੇੜੇ ਆ, ਉਹਨਾਂ ਦੀ ਰਜਿਸਟ੍ਰੇਸ਼ਨ ਕਰਾਤੀ ਹੈ। ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ, ਉਹਨਾਂ ਦੀ ਸਿਹਤ ਤੇ ਸਿੱਖਿਆ ਰੁਜ਼ਗਾਰ ਹੈ ਵੀ ਹਰ ਇੱਕ ਬੱਚੇ ਨੂੰ ਸਿੱਖਿਆ ਮਿਲਣੀ ਚਾਹੀਦੀ ਆ। ਜਿਹੜੇ ਤਾਂ ਬੱਚੇ ਸਰਕਾਰੀ ਸਕੂਲਾਂ ਦੇ ਨੇੜੇ ਰਹਿੰਦੇ, ਉੱਥੇ ਐਡਮਿਸ਼ਨ ਦਵਾਤੀ ਉਹਨਾਂ ਨੂੰ, ਤੇ ਜਿਹੜੇ ਬੱਚੇ ਦੂਰ ਰਹਿੰਦੇ ਆ, ਉਹਨਾਂ ਵਾਸਤੇ ਇਹ ਬੜਾ ਨਿਵੇਕਲਾ ਵੀ ਜਿੱਥੇ ਮਤਲਬ ਸਕੂਲ ਕਾਫੀ ਡੇਢ ਦੋ ਢਾਈ ਕਿਲੋਮੀਟਰ ਦੂਰ ਹੈ, ਉਹਨਾਂ ਨੂੰ ਪੇਰੈਂਟਸ ਨੂੰ ਪੁੱਛਿਆ ਡਿਪਟੀ ਕਮਿਸ਼ਨਰ ਸਾਹਿਬ ਨੇ ਵੀ ਕੀ ਦਿੱਕਤ ਹੈ? ਕਹਿੰਦੇ ਜੀ ਸਕੂਲ ਦੂਰ ਹੈ, ਬੱਚੇ ਜਾ ਨਹੀਂ ਸਕਦੇ। ਤੇ ਇਹਦੇ ਵਿੱਚ ਫਿਰ ਡਿਪਟੀ ਕਮਿਸ਼ਨਰ ਸਾਹਿਬ, ਏਡੀਸੀ ਸਾਹਿਬ ਤੇ ਆਪਣੇ ਜਿਹੜੇ ਸੁਖਵਿੰਦਰ ਸਿੰਘ ਜੀ ਆ ਮਾਨਕੋ, ਜਿਹੜੇ ਆਪਣੇ ਕੰਬਾਈਨ ਹਾਰਵੈਸਟਰਸ ਤੋਂ, ਜਿਹੜੇ ਸਮਾਣੇ ਤੋਂ, ਉਹਨਾਂ ਨੇ ਇੱਕ ਸੀਐਸਆਰ ਦੇ ਨਾਲ ਮਿਲ ਕੇ ਨਾ ਜੀ, ਜਿਹੜਾ ਆਪਣਾ ਹੈਗਾ ਪ੍ਰਧਾਨ ਮੰਤਰੀ ਰੁਜ਼ਗਾਰ ਜਿਹੜਾ ਰੂਰਲ ਤੇ ਅਰਬਨ ਮਿਸ਼ਨ ਤੇ ਉਹਨੇ ਹੈਗੇ ਜਿਹੜੇ, ਉਹਦੇ ਨਾਲ ਉਹਨਾਂ ਨੂੰ ਇਹਨਾਂ ਨੇ ਬਾਈ ਜਿਹੜੇ ਸੀਗੇ ਸੈਲਫ ਹੈਲਪ ਗਰੁੱਪ ਦੀਆਂ ਲੇਡੀਜ਼ ਨੂੰ ਸਿਲੈਕਟ ਕੀਤਾ, ਉਹਨਾਂ ਨੂੰ ਇੱਕ ਈ ਰਿਕਸ਼ਾ ਦੇਣਗੇ ਤੇ ਉਹ ਈ ਰਿਕਸ਼ਾ ਉਹਨਾਂ ਨੂੰ ਜਿਹੜਾ ਹੈਗਾ ਉਹਦੀ ਫੰਡਿੰਗ ਸੀਐਸਆਰ 'ਚ ਹੋ ਗਈ, ਪਲੱਸ ਜਿਹੜੀ ਉਹਨਾਂ ਦੀ ਸਬਸਿਡੀ ਹੋ ਗਈ ਤੇ ਉਹਨਾਂ ਨੂੰ ਈ ਰਿਕਸ਼ਾ ਮਿਲ ਗਈ। ਤੇ ਉਹਨਾਂ ਦੇ ਉਹਨਾਂ ਦੇ ਨਾਲ ਇਹ ਐਗਰੀਮੈਂਟ ਹੈ ਕਿ ਉਹ ਬੱਚਿਆਂ ਨੂੰ ਘਰੋਂ ਲੈ ਕੇ ਸਕੂਲ ਛੱਡਣਗੇ ਤੇ ਜਦੋਂ ਛੁੱਟੀ ਹੋਏਗੀ ਉਹਨਾਂ ਨੂੰ ਘਰੇ ਛੱਡਣਗੇ, ਤੇ ਬਾਕੀ ਦਾ ਟਾਈਮ ਤੇ ਆਪਣੀਆਂ ਸਵਾਰੀਆਂ ਢੋ ਕੇ ਆਪਣਾ ਰੁਜ਼ਗਾਰ ਜਿਹੜਾ ਕਮਾ ਸਕਦੇ। ਇਹਦੇ ਨਾਲ ਇੱਕ ਤਾਂ ਬੱਚਿਆਂ ਨੂੰ ਐਜੂਕੇਸ਼ਨ ਮਿਲ ਗਈ ਜੀ, ਉਹਨਾਂ ਦੀ ਇੰਪਾਵਰਮੈਂਟ ਹੋ ਗਈ ਤੇ ਔਰਤਾਂ ਦੀ ਇੰਪਾਵਰਮੈਂਟ ਹੋ ਗਈ ਕਿ ਉਹ ਆਪਣਾ ਰੁਜ਼ਗਾਰ ਜਿਹੜਾ ਹੈਗਾ ਕਮਾ ਸਕਣਗੀਆਂ। ਬਾਈ ਫੈਮਲੀਜ਼ ਨੂੰ ਜਿਹੜਾ ਹੈਗਾ ਉਹਨਾਂ ਦੇ ਪੈਰਾਂ ਸਿਰ ਹੋ ਜਾਣਗੇ, ਉਹ ਆਪਣਾ ਰੁਜ਼ਗਾਰ ਕਰਨਗੇ। ਸੋ ਇੱਕ ਬੜਾ ਲੌਡੇਬਲ ਆਬਜੈਕਟਿਵ ਹੈ ਜੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਜੀ ਦਾ ਔਰ ਜਿਹੜੇ ਸੁਖਵਿੰਦਰ ਜੀ ਆ ਔਰ ਏਡੀਸੀ ਡਾਕਟਰ ਰਜਿੰਦਰ ਸਿੰਘ, ਪਲੱਸ ਜਿਹੜਾ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਹੈ ਜਾਂ ਡਿਪਟੀ ਡੀਓ ਹੈਗੇ ਆ, ਇਹ ਸਾਰਾ ਇੱਕ ਕਲੈਕਟਿਵ ਐਫਰਟ ਹੈ ਸਾਰਿਆਂ ਦਾ ਤੇ ਬੜਾ ਬਹੁਤ ਅੱਛਾ ਹੈਗਾ ਜੀ। ਇਹਦੇ ਨਾਲ ਜਿਹੜੇ ਬੱਚੇ ਆ ਉਹ ਪੜ੍ਹਨਗੇ, ਲਿਖਣਗੇ, ਅੱਗੇ ਵਧਣਗੇ। ਬਹੁਤ ਗਰੀਬ ਪਰਿਵਾਰਾਂ ਦੇ ਬੱਚੇ ਵੀ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚੋਂ ਕੋਈ ਡਾਕਟਰ ਬਣੇਗਾ, ਕੋਈ ਇੰਜੀਨੀਅਰ ਬਣੇਗਾ, ਕੋਈ ਵਕੀਲ ਬਣੇਗਾ, ਅੱਗੇ ਜਾ ਕੇ ਅਫਸਰ ਬਣਨਗੇ। ਸੋ ਬਹੁਤ ਅੱਛਾ ਇਨੀਸ਼ੀਏਟਿਵ ਹੈ।
ਸਰ, ਇਸ ਤੋਂ ਇਲਾਵਾ ਵੀ ਹੋਰ ਵੀ ਸਕੀਮਾਂ ਲਿਆਂਦੀਆਂ ਜਾਣਗੀਆਂ ਪਟਿਆਲਾ?
ਹਾਂ, ਹੋਰ ਵੀ ਬਹੁਤ ਸਾਰੀਆਂ ਸਕੀਮਾਂ ਲੈ ਕੇ ਆਵਾਂਗੇ ਜੀ ਅਸੀਂ। ਮੈਂ ਉਚੇਚੇ ਤੌਰ ਦੇ ਉੱਤੇ ਕੋਸ਼ਿਸ਼ ਕਰ ਰਿਹਾ ਕਿ ਜਿਹੜੇ ਡਰੱਗ ਐਡਿਕਟ ਹੈ, ਮੈਂ ਤੁਹਾਡੇ ਥਰੂ ਬੇਨਤੀ ਵੀ ਕਰਦਾ ਕਿ ਉਹਨਾਂ ਨੂੰ ਤੁਸੀਂ ਇੱਕ ਵਾਰੀ ਸਾਡੇ ਜਿਵੇਂ ਮੈਡੀਕਲ ਕਾਲਜ 'ਚ ਡੀ ਐਡਿਕਸ਼ਨ ਸੈਂਟਰ ਹੈ, ਰੀਹੈਬ ਸੈਂਟਰ ਸਾਡਾ ਹੈਗਾ ਜੀ ਜਿਹੜਾ ਤੁਹਾਡਾ ਸਾਕੇਤ ਦੇ ਵਿੱਚ ਹੈਗਾ, ਤੇ ਤੁਸੀਂ ਜਿਹੜੇ ਆਪਣੇ ਸਿਵਲ ਸੁਸਾਇਟੀ ਵਾਲੇ ਆ, ਚਾਹੇ ਉਹ ਪੰਚਾਇਤ ਹੋਵੇ, ਸ਼ਹਿਰ ਦੇ ਬੰਦੇ ਹੋਣ, ਕੋਈ ਐਨ ਜੀ ਓ ਹੋਵੇ, ਉਹਨਾਂ ਨੂੰ ਸਾਡੇ ਸੈਂਟਰਾਂ ਤੱਕ ਲੈ ਕੇ ਆਓ। ਮੈਂ ਤਾਂ ਪੁਲਿਸ ਨੂੰ ਵੀ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਆਪਾਂ ਮਰੀਜ਼ ਸਮਝੀਏ, ਮੈਂਟਲ ਹੈਲਥ ਦਾ ਇਸ਼ੂ ਹੈ, ਉਹਨਾਂ ਦਾ ਵੀ ਅਸੀਂ ਇਸੇ ਤਰ੍ਹਾਂ ਇਲਾਜ ਕਰਕੇ, ਕਾਉਂਸਲਿੰਗ ਕਰਕੇ, ਯੋਗਾ ਸਿਖਾ ਕੇ ਉਹਨਾਂ ਨੂੰ ਕੋਈ ਨਾ ਕੋਈ ਸਕਿੱਲ ਸਿਖਾਵਾਂਗੇ ਅਸੀਂ ਉਹਨਾਂ ਨੂੰ।
ਕੋਈ ਨਾ ਕੋਈ ਸਕਿੱਲ ਸਿਖਾ ਕੇ ਉਹਨਾਂ ਨੂੰ ਵੀ ਲਾਈਵਲੀਹੁੱਡ ਮਿਸ਼ਨ ਦੇ ਨਾਲ ਜੋੜਾਂਗੇ। ਉਹਨਾਂ ਨੂੰ ਇਹਨਾਂ ਨੂੰ ਵੀ ਇਸੇ ਤਰ੍ਹਾਂ ਅਸੀਂ ਉਹਨਾਂ ਦੀ ਮਦਦ ਕਰਾਂਗੇ, ਚਾਹੇ ਉਹਨਾਂ ਨੂੰ ਬੱਸ ਦਵਾਈਏ, ਕੋਈ ਮੋਬਾਈਲ ਰਿਪੇਅਰ ਜਾਂ ਕੋਈ ਹੋਰ ਆਪਣਾ ਜਿਹੜਾ ਹੈਗਾ ਕੋਈ ਰੈਫਰੀਜਰੇਟਰ ਰਿਪੇਅਰ, ਕੋਈ ਢਾਬਾ ਖੋਲ੍ਹ ਲਏ, ਕੋਈ ਆਪਣਾ ਮੇਲ ਹੇਅਰ ਸਲੂਨ ਖੋਲ੍ਹ ਲਏ ਜਾਂ ਕੋਈ ਬਿਊਟੀ ਪਾਰਲਰ ਖੋਲ੍ਹ ਲਏ। ਔਰਤਾਂ ਦੇ ਵਿੱਚ ਵੀ ਪ੍ਰੋਬਲਮ ਹੈਗੀ ਆ। ਸੋ ਇੱਦਾਂ ਦੇ ਜਿਹੜੇ ਇਨੀਸ਼ੀਏਟਿਵ ਹੈ, ਇਹ ਬਹੁਤ welcome ਹੈ ਜੀ। ਮੈਂ ਸਾਰੇ ਐਨ ਜੀ ਓਜ਼ ਨੂੰ ਵੀ ਅਪੀਲ ਕਰਦਾ ਔਰ ਸਿਵਲ ਸੁਸਾਇਟੀ ਨੂੰ ਕਰਦਾ ਕਿ ਆਓ ਆਪਾਂ ਲੋਕਾਂ ਨੂੰ ਜਿਹੜਾ ਹੈਗਾ ਜਿਹੜਾ ਐਜੂਕੇਸ਼ਨ, ਹੈਲਥ ਤੇ ਜਿਹੜਾ ਆਪਣਾ ਰੁਜ਼ਗਾਰ ਹੈ, ਇਹ ਤਿੰਨ ਮੇਨ ਕੰਮ ਹੈਗੇ ਆਪਣੇ ਜੀ। ਇਹਦੇ ਵਿੱਚ ਜਿਹੜਾ ਵੀ ਕੋਈ ਯੋਗਦਾਨ ਪਾਉਣਾ ਚਾਹੁੰਦਾ, ਸੋ ਅਸੀਂ ਉਹਨਾਂ ਦਾ ਸਵਾਗਤ ਵੀ ਕਰਾਂਗੇ, ਉਹਨਾਂ ਦਾ ਧੰਨਵਾਦ ਵੀ ਕਰਾਂਗੇ, ਉਹਨਾਂ ਦੇ ਨਾਲ ਕੋਆਪਰੇਟ।
ਸਰ, ਡਰੱਗ ਐਡਿਕਟ ਦੀ ਗੱਲ ਕੀਤੀ ਹੈ, ਜਿਹੜੇ ਲਾਇਸੈਂਸ ਤੋਂ ਬਿਨਾਂ ਸੈਂਟਰ ਖੁੱਲ੍ਹੇ ਹੋਏ ਨੇ, ਉਹਨਾਂ ਨੂੰ ਬੰਦ ਕੀ ਕਰਵਾਇਆ ਜਾਏਗਾ?
ਨਹੀਂ, ਦੇਖੋ, ਤੁਸੀਂ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ। ਜੇ ਲਾਇਸੈਂਸ ਤੋਂ ਬਗੈਰ ਇੱਕ ਵੀ ਹੈ, ਅਸੀਂ ਮੈਂ ਬੜਾ ਸਟ੍ਰਿਕਟ ਹਾਂ ਜੀ ਇਹਦੇ ਵਿੱਚ। ਪਟਿਆਲੇ ਦੇ ਬਹੁਤ ਸਟ੍ਰਿਕਟਨੈਸ ਹੋਈ ਹੈ। ਕੱਲ੍ਹ ਸਾਡਾ ਇਹਦਾ ਐਪੀ ਸੈਂਟਰ ਇੱਕ ਹੈਗਾ ਜੀ ਰੋਟੀ ਪੁਲ, ਦੂਜਾ ਰੌਂਗਲਾ ਹੈਗਾ। ਕੱਲ੍ਹ ਰੌਂਗਲਾ ਵਾਲੇ ਆਏ ਸੀ ਮੈਨੂੰ ਸਪੈਸ਼ਲੀ ਮਿਲ ਕੇ ਮੇਰਾ ਧੰਨਵਾਦ ਕਰਕੇ ਵੀ ਸਾਡੀ ਜ਼ਿੰਦਗੀ 'ਚ ਪਹਿਲੀ ਵਾਰੀ ਹੋਇਆ ਕਿ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ 'ਤੇ ਐਕਸ਼ਨ ਹੋ ਰਿਹਾ ਔਰ ਜਿਹੜੇ ਨਸ਼ਾ ਲੈਣ ਵਾਲੇ ਬਿਮਾਰ ਆ ਉਹਨਾਂ ਦਾ ਇਲਾਜ ਹੋ ਰਿਹਾ, ਦੋਨੋਂ ਕੰਮ ਕਰ।
ਮੈਂ ਪੁੱਛਣਾ। ਮੰਤਰੀ ਸਾਹਿਬ, ਹੜ੍ਹਾਂ ਦੀ ਗੱਲ ਕਰੀਏ, ਹੜ੍ਹਾਂ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਗਏ ਨੇ? ਪਿਛਲੀ ਵਾਰ ਵੀ ਆਪਾਂ ਨੇ ਬੜਾ
ਹਾਂ, ਉਹ ਮੈਂ ਡਿਪਟੀ ਕਮਿਸ਼ਨਰ ਸਾਹਿਬ ਨਾਲ ਔਰ ਜਿੰਨੇ ਵੀ ਤੁਹਾਡੇ ਪੀਡੀਏ ਅਥਾਰਟੀਜ਼ ਹੈ ਜਾਂ ਮਿਊਨਿਸਪਲ ਅਥਾਰਟੀਜ਼ ਹੈ, ਇਹਨਾਂ ਦੇ ਨਾਲ ਲਗਾਤਾਰ ਹਰ ਹਫਤੇ ਮੈਂ ਜਿਹੜੇ ਹੈਗੇ ਜਿੱਥੇ ਜਿੱਥੇ ਹੜ੍ਹ ਆਏ ਸੀ ਉਹ ਏਰੀਆ ਨੂੰ ਵਿਜ਼ਿਟ ਕਰ ਰਿਹਾ ਜੀ। ਤੇ ਬੜੀ ਨਦੀ ਦੇ ਉੱਤੇ ਜਿਹੜੇ ਜਿੱਥੋਂ ਜਿੱਥੋਂ ਬਰੀਚ ਹੋਏ ਸੀਗੇ, ਸਾਰੇ ਅਸੀਂ ਪਲੱਗ ਕਰਤੇ ਔਰ ਉਹਨੂੰ ਸਟਰੈਂਥਨ ਕਰ ਰਹੇ ਹਾਂ ਔਰ ਬੂਟੀ ਕੱਢੀ ਜਾ ਰਹੀ ਹੈ।
ਹੂੰ।
ਜਿ ਜਿੰਨੇ ਵੀ ਉਹਦੇ 'ਚ ਮਤਲਬ ਕੋਈ ਫਲੱਡਸ ਨਾਲ ਰਿਲੇਟਡ ਇਸ਼ੂ ਸੀਗੇ, ਜੋ ਵੀ ਲੋਕਾਂ ਦੀਆਂ ਜੋ ਉਹਨਾਂ ਦੀਆਂ ਕੰਪਲੇਂਟ ਸੀਗੀਆਂ, ਸਾਰੀਆਂ ਨੂੰ ਰੀਡਰੈਸ ਕਰ ਰਹੇ ਹਾਂ ਅਸੀਂ ਤਾਂ ਕਿ ਮੁੜ ਕੇ ਉਹ ਨੌਬਤ ਨਾ ਆਵੇ। ਔਰ ਇਸ ਤੋਂ ਸਿਵਾਏ ਅਸੀਂ ਲੌਂਗ ਟਰਮ ਪਲੈਨਿੰਗ ਕਰ ਰਹੇ ਹਾਂ। ਜਿਸ ਤਰ੍ਹਾਂ ਅਸੀਂ ਜਿੱਥੇ ਫਲੌਲੀ ਤੋਂ ਹੋਇਆ ਸੀਗਾ, ਮਤਲਬ ਇੱਥੋਂ ਲੈ ਕੇ ਚੰਡੀਗੜ੍ਹ ਤੋਂ ਲੈ ਕੇ ਇੱਥੇ ਤੱਕ ਜਿਹੜੀ ਪਟਿਆਲਾ ਕੀ ਰਾਹ, ਉਹਦੇ ਨਾਲ ਬਹੁਤ ਸਾਰੇ ਅਸੀਂ ਜਿਹੜੇ ਹੈਗੇ ਆ ਉਹ ਛੋਟੇ ਛੋਟੇ ਲੇਕ ਕ੍ਰੀਏਟ ਕਰਾਂਗੇ। ਇੱਕ ਦੋ ਜਗ੍ਹਾ 'ਤੇ ਸਾਨੂੰ ਪਤਾ ਲੱਗਾ ਕਿ ਪੰਚਾਇਤ ਦੀ ਜ਼ਮੀਨ ਆ ਗਈ, ਉੱਥੇ ਵੱਡੇ ਲੇਕ ਕ੍ਰੀਏਟ ਕਰਾਂਗੇ ਤਾਂ ਤਾਂ ਕਿ ਜੇ ਪਾਣੀ ਜਦੋਂ ਜ਼ਿਆਦਾ ਆਵੇ ਉਹਨੂੰ ਸਟੋਰ ਕਰ ਲਈਏ। ਸਬਸੋਇਲ ਜਿਹੜਾ ਸਾਡਾ ਟੇਬਲ ਹੈ ਉਹ ਰੀਚਾਰਜ ਹੋਏਗਾ, ਵਾਟਰ ਟੇਬਲ, ਪਲੱਸ ਉਹਦੇ ਨਾਲ ਹੜ੍ਹ ਨਹੀਂ ਆਉਣਗੇ ਔਰ ਉਹਨੂੰ ਅਸੀਂ ਲਿਫਟ ਇਰੀਗੇਟ ਕਰਕੇ ਉਹਨੂੰ ਐਗਰੀਕਲਚਰ ਵਾਸਤੇ ਯੂਜ਼ ਕਰਾਂਗੇ, ਜ਼ਮੀਨ 'ਚੋਂ ਪਾਣੀ ਨਹੀਂ ਮਿਲਦਾ।
ਸਰ, ਮਾਨਯੋਗ ਸੀਐਮ ਸਾਹਿਬ ਨੇ ਇੱਕ ਮੁਹਿੰਮ ਚਲਾਈ ਹੈ ਕਿ ਜਿਹੜੇ ਨਾਨ ਟੀਚਿੰਗ ਟੀਚਰਸ ਨੇ, ਉਹਨਾਂ ਨੂੰ ਕਾਲਜਾਂ ਦੇ ਅਧੀਨ ਕਰ ਦਿੱਤਾ ਗਿਆ। ਇਹਦੇ ਵਿੱਚ ਕਿਹੜੀ ਕਿਹੜੀ ਕੈਟਾਗਰੀਆਂ ਰੱਖੀਆਂ ਗਈਆਂ ਨੇ?
ਦੇਖੋ, ਇਹ ਐਜੂਕੇਸ਼ਨ ਨਾਲ ਸੰਬੰਧਿਤ ਹੈ ਜਿਹੜੀ ਮੈਂ ਮੈਂ ਇਹਦੇ ਬਾਰੇ education minister is the right person to talk about it. ਮੇਰੇ ਨਾਲ ਤੁਸੀਂ ਹੈਲਥ ਰਿਲੇਟਡ ਜਿਹੜਾ ਮਰਜ਼ੀ।
ਠੀਕ ਸਰ, ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।